ਅਸੀਂ ਇਹਦੇ ਸੰਬੰਧ ਦੇ ਵਿੱਚ ਪਾਰਟੀਆਂ ਜਿਹੜੀਆਂ ਉਹ ਭੇਜੀਆਂ ਸੀਗੀਆਂ ਚਾਈਨਾ ਡੋਰ ਦੇ ਸੰਬੰਧ 'ਚ, ਤੇ ਸਾਨੂੰ ਹਦਾਇਤਾਂ ਨੇ ਮਾਨਯੋਗ ਐਸਐਸਪੀ ਸਾਹਿਬ ਤੇ ਮਾਨਯੋਗ ਡੀਐਸਪੀ ਸਾਹਿਬ ਬਸੀ ਪਠਾਣਾ ਜੀ ਦੀਆਂ, ਜਿਹਦੇ ਸੰਬੰਧ 'ਚ ਅਸੀਂ ਵੱਖ-ਵੱਖ ਪੁਲਿਸ ਪਾਰਟੀਆਂ ਸੀ ਜਿਹੜੀਆਂ ਉਹ ਸ਼ਹਿਰ 'ਚ ਭੇਜੀਆਂ ਸੀ। ਤੇ ਉੱਥੋਂ ਸਾਡੀ ਇੱਕ ਪੁਲਿਸ ਪਾਰਟੀ ਨੂੰ ਇਨਫੋਰਮੇਸ਼ਨ ਮਿਲੀ ਕਿ ਜਿਹੜਾ ਸ਼ਿਵਾ ਹੈ, ਪੁੱਤਰ ਨੀਲ ਕਮਲ, ਗਿਲਚਾ ਮਹੱਲਾ ਬਸੀ ਪਠਾਣਾ, ਆਪਣੇ ਘਰ 'ਚ ਚਾਈਨਾ ਡੋਰ ਰੱਖ ਕੇ ਵੇਚ ਰਿਹਾ ਹੈ। ਜਿਹਦੇ ਸੰਬੰਧ 'ਚ ਪੁਲਿਸ ਪਾਰਟੀ ਨੇ ਰੇਡ ਕੀਤੀ ਤਾਂ ਉਹਦੇ ਘਰ ਦੇ ਵਿੱਚੋਂ 7 ਸਾਨੂੰ ਗੱਟੂ ਨੇ ਜਿਹੜੇ ਚਾਈਨਾ ਡੋਰ ਦੇ ਬਰਾਮਦ ਹੋਏ ਨੇ। ਉਹਦੇ ਖਿਲਾਫ ਐਫਆਈਆਰ ਲੌਜ ਹੋਈ ਹੈ ਤੇ ਦੋਸ਼ੀ ਸ਼ਿਵਾ ਨੂੰ ਅਸੀਂ ਗ੍ਰਿਫਤਾਰ ਕਰ ਲਿਆ। ਅਸੀਂ 2 ਫਰਵਰੀ ਨੂੰ ਆਪਣੀਆਂ ਪੁਲਿਸ ਟੀਮਾਂ ਬਣਾ ਕੇ ਸ਼ਹਿਰ 'ਚ ਭੇਜਾਂਗੇ, ਪਿੰਡਾਂ 'ਚ ਵੀ ਭੇਜਾਂਗੇ ਤੇ ਨਾਕਾਬੰਦੀ ਵੀ ਕਰਾਂਗੇ। ਅਸੀਂ ਤੁਹਾਡੇ ਮਾਧਿਅਮ ਦੇ ਰਾਹੀਂ ਅਸੀਂ ਸਾਰੇ ਲੋਕਾਂ ਨੂੰ ਇਹ ਅਪੀਲ ਕਰਦੇ ਹਾਂ ਕਿ ਵੀ ਜਦੋਂ ਇਹ ਬਸੰਤ ਪੰਚਮੀ ਆਊਗੀ, ਉਹਦੇ 'ਚ ਚਾਈਨਾ ਡੋਰ ਦਾ ਇਸਤੇਮਾਲ ਬਿਲਕੁਲ ਨਾ ਕੀਤਾ ਜਾਵੇ ਤੇ ਜੇਕਰ ਕਿਸੇ ਨੂੰ ਕੋਈ ਚਾਈਨਾ ਡੋਰ ਸੰਬੰਧੀ ਕੋਈ ਇਨਫੋਰਮੇਸ਼ਨ ਮਿਲਦੀ ਆ ਤਾਂ ਸਾਨੂੰ ਉਹਨੂੰ ਦੱਸਿਆ ਜਾਵੇ, ਅਸੀਂ ਉਹਨਾਂ ਦੀ ਇਨਫੋਰਮੇਸ਼ਨ ਨੂੰ ਗੁਪਤ ਰੱਖਾਂਗੇ। ਅਸੀਂ ਇਹਦੇ ਸੰਬੰਧ ਦੇ ਵਿੱਚ ਪਾਰਟੀਆਂ ਜਿਹੜੀਆਂ ਉਹ ਭੇਜੀਆਂ ਸੀਗੀਆਂ ਚਾਈਨਾ ਡੋਰ ਦੇ ਸੰਬੰਧ 'ਚ, ਤੇ ਸਾਨੂੰ ਹਦਾਇਤਾਂ ਨੇ ਮਾਨਯੋਗ ਐਸਐਸਪੀ ਸਾਹਿਬ ਤੇ ਮਾਨਯੋਗ ਡੀਐਸਪੀ ਸਾਹਿਬ ਬਸੀ ਪਠਾਣਾ ਜੀ ਦੀਆਂ, ਜਿਹਦੇ ਸੰਬੰਧ 'ਚ ਅਸੀਂ ਵੱਖ-ਵੱਖ ਪੁਲਿਸ ਪਾਰਟੀਆਂ ਸੀ ਜਿਹੜੀਆਂ ਉਹ ਸ਼ਹਿਰ 'ਚ ਭੇਜੀਆਂ ਸੀ। ਤੇ ਉੱਥੋਂ ਸਾਡੀ ਇੱਕ ਪੁਲਿਸ ਪਾਰਟੀ ਨੂੰ ਇਨਫੋਰਮੇਸ਼ਨ ਮਿਲੀ ਕਿ ਜਿਹੜਾ ਸ਼ਿਵਾ ਹੈ, ਪੁੱਤਰ ਨੀਲ ਕਮਲ, ਗਿਲਚਾ ਮਹੱਲਾ ਬਸੀ ਪਠਾਣਾ, ਆਪਣੇ ਘਰ 'ਚ ਚਾਈਨਾ ਡੋਰ ਰੱਖ ਕੇ ਵੇਚ ਰਿਹਾ ਹੈ। ਜਿਹਦੇ ਸੰਬੰਧ 'ਚ ਪੁਲਿਸ ਪਾਰਟੀ ਨੇ ਰੇਡ ਕੀਤੀ ਤਾਂ ਉਹਦੇ ਘਰ ਦੇ ਵਿੱਚੋਂ 7 ਸਾਨੂੰ ਗੱਟੂ ਨੇ ਜਿਹੜੇ ਚਾਈਨਾ ਡੋਰ ਦੇ ਬਰਾਮਦ ਹੋਏ ਨੇ। ਉਹਦੇ ਖਿਲਾਫ ਐਫਆਈਆਰ ਲੌਜ ਹੋਈ ਹੈ ਤੇ ਦੋਸ਼ੀ ਸ਼ਿਵਾ ਨੂੰ ਅਸੀਂ ਗ੍ਰਿਫਤਾਰ ਕਰ ਲਿਆ। ਅਸੀਂ 2 ਫਰਵਰੀ ਨੂੰ ਆਪਣੀਆਂ ਪੁਲਿਸ ਟੀਮਾਂ ਬਣਾ ਕੇ ਸ਼ਹਿਰ 'ਚ ਭੇਜਾਂਗੇ, ਪਿੰਡਾਂ 'ਚ ਵੀ ਭੇਜਾਂਗੇ ਤੇ ਨਾਕਾਬੰਦੀ ਵੀ ਕਰਾਂਗੇ। ਅਸੀਂ ਤੁਹਾਡੇ ਮਾਧਿਅਮ ਦੇ ਰਾਹੀਂ ਅਸੀਂ ਸਾਰੇ ਲੋਕਾਂ ਨੂੰ ਇਹ ਅਪੀਲ ਕਰਦੇ ਹਾਂ ਕਿ ਵੀ ਜਦੋਂ ਇਹ ਬਸੰਤ ਪੰਚਮੀ ਆਊਗੀ, ਉਹਦੇ 'ਚ ਚਾਈਨਾ ਡੋਰ ਦਾ ਇਸਤੇਮਾਲ ਬਿਲਕੁਲ ਨਾ ਕੀਤਾ ਜਾਵੇ ਤੇ ਜੇਕਰ ਕਿਸੇ ਨੂੰ ਕੋਈ ਚਾਈਨਾ ਡੋਰ ਸੰਬੰਧੀ ਕੋਈ ਇਨਫੋਰਮੇਸ਼ਨ ਮਿਲਦੀ ਆ ਤਾਂ ਸਾਨੂੰ ਉਹਨੂੰ ਦੱਸਿਆ ਜਾਵੇ, ਅਸੀਂ ਉਹਨਾਂ ਦੀ ਇਨਫੋਰਮੇਸ਼ਨ ਨੂੰ ਗੁਪਤ ਰੱਖਾਂਗੇ। ਅਸੀਂ ਇਹਦੇ ਸੰਬੰਧ ਦੇ ਵਿੱਚ ਪਾਰਟੀਆਂ ਜਿਹੜੀਆਂ ਉਹ ਭੇਜੀਆਂ ਸੀਗੀਆਂ ਚਾਈਨਾ ਡੋਰ ਦੇ ਸੰਬੰਧ 'ਚ, ਤੇ ਸਾਨੂੰ ਹਦਾਇਤਾਂ ਨੇ ਮਾਨਯੋਗ ਐਸਐਸਪੀ ਸਾਹਿਬ ਤੇ ਮਾਨਯੋਗ ਡੀਐਸਪੀ ਸਾਹਿਬ ਬਸੀ ਪਠਾਣਾ ਜੀ ਦੀਆਂ, ਜਿਹਦੇ ਸੰਬੰਧ 'ਚ ਅਸੀਂ ਵੱਖ-ਵੱਖ ਪੁਲਿਸ ਪਾਰਟੀਆਂ ਸੀ ਜਿਹੜੀਆਂ ਉਹ ਸ਼ਹਿਰ 'ਚ ਭੇਜੀਆਂ ਸੀ। ਤੇ ਉੱਥੋਂ ਸਾਡੀ ਇੱਕ ਪੁਲਿਸ ਪਾਰਟੀ ਨੂੰ ਇਨਫੋਰਮੇਸ਼ਨ ਮਿਲੀ ਕਿ ਜਿਹੜਾ ਸ਼ਿਵਾ ਹੈ, ਪੁੱਤਰ ਨੀਲ ਕਮਲ, ਗਿਲਚਾ ਮਹੱਲਾ ਬਸੀ ਪਠਾਣਾ, ਆਪਣੇ ਘਰ 'ਚ ਚਾਈਨਾ ਡੋਰ ਰੱਖ ਕੇ ਵੇਚ ਰਿਹਾ ਹੈ। ਜਿਹਦੇ ਸੰਬੰਧ 'ਚ ਪੁਲਿਸ ਪਾਰਟੀ ਨੇ ਰੇਡ ਕੀਤੀ ਤਾਂ ਉਹਦੇ ਘਰ ਦੇ ਵਿੱਚੋਂ 7 ਸਾਨੂੰ ਗੱਟੂ ਨੇ ਜਿਹੜੇ ਚਾਈਨਾ ਡੋਰ ਦੇ ਬਰਾਮਦ ਹੋਏ ਨੇ। ਉਹਦੇ ਖਿਲਾਫ ਐਫਆਈਆਰ ਲੌਜ ਹੋਈ ਹੈ ਤੇ ਦੋਸ਼ੀ ਸ਼ਿਵਾ ਨੂੰ ਅਸੀਂ ਗ੍ਰਿਫਤਾਰ ਕਰ ਲਿਆ। ਅਸੀਂ 2 ਫਰਵਰੀ ਨੂੰ ਆਪਣੀਆਂ ਪੁਲਿਸ ਟੀਮਾਂ ਬਣਾ ਕੇ ਸ਼ਹਿਰ 'ਚ ਭੇਜਾਂਗੇ, ਪਿੰਡਾਂ 'ਚ ਵੀ ਭੇਜਾਂਗੇ ਤੇ ਨਾਕਾਬੰਦੀ ਵੀ ਕਰਾਂਗੇ। ਅਸੀਂ ਤੁਹਾਡੇ ਮਾਧਿਅਮ ਦੇ ਰਾਹੀਂ ਅਸੀਂ ਸਾਰੇ ਲੋਕਾਂ ਨੂੰ ਇਹ ਅਪੀਲ ਕਰਦੇ ਹਾਂ ਕਿ ਵੀ ਜਦੋਂ ਇਹ ਬਸੰਤ ਪੰਚਮੀ ਆਊਗੀ, ਉਹਦੇ 'ਚ ਚਾਈਨਾ ਡੋਰ ਦਾ ਇਸਤੇਮਾਲ ਬਿਲਕੁਲ ਨਾ ਕੀਤਾ ਜਾਵੇ ਤੇ ਜੇਕਰ ਕਿਸੇ ਨੂੰ ਕੋਈ ਚਾਈਨਾ ਡੋਰ ਸੰਬੰਧੀ ਕੋਈ ਇਨਫੋਰਮੇਸ਼ਨ ਮਿਲਦੀ ਆ ਤਾਂ ਸਾਨੂੰ ਉਹਨੂੰ ਦੱਸਿਆ ਜਾਵੇ, ਅਸੀਂ ਉਹਨਾਂ ਦੀ ਇਨਫੋਰਮੇਸ਼ਨ ਨੂੰ ਗੁਪਤ ਰੱਖਾਂਗੇ। ਅਸੀਂ ਇਹਦੇ ਸੰਬੰਧ ਦੇ ਵਿੱਚ ਪਾਰਟੀਆਂ ਜਿਹੜੀਆਂ ਉਹ ਭੇਜੀਆਂ ਸੀਗੀਆਂ ਚਾਈਨਾ ਡੋਰ ਦੇ ਸੰਬੰਧ ਚ ਤੇ ਸਾਨੂੰ ਹਦਾਇਤਾਂ ਨੇ ਮਾਨਯੋਗ ਐਸਐਸਪੀ ਸਾਹਿਬ ਤੇ ਮਾਨਯੋਗ ਡੀਐਸਪੀ ਸਾਹਿਬ ਬਸੀ ਪਠਾਣਾ ਜੀ ਦੀਆਂ, ਜਿਹਦੇ ਸੰਬੰਧ ਚ ਅਸੀਂ ਵੱਖ-ਵੱਖ ਪੁਲਿਸ ਪਾਰਟੀਆਂ ਸੀ ਜਿਹੜੀਆਂ ਉਹ ਸ਼ਹਿਰ 'ਚ ਭੇਜੀਆਂ ਸੀ ਤੇ ਉੱਥੋਂ ਸਾਡੀ ਇੱਕ ਪੁਲਿਸ ਪਾਰਟੀ ਨੂੰ ਇਨਫੋਰਮੇਸ਼ਨ ਮਿਲੀ ਕਿ ਜਿਹੜਾ ਸ਼ਿਵਾ ਹੈ, ਪੁੱਤਰ ਨੀਲ ਕਮਲ, ਗਿਲਚਾ ਮਹੱਲਾ ਬਸੀ ਪਠਾਣਾ, ਆਪਣੇ ਘਰ 'ਚ ਚਾਈਨਾ ਡੋਰ ਰੱਖ ਕੇ ਵੇਚ ਰਿਹਾ ਹੈ, ਜਿਹਦੇ ਸੰਬੰਧ 'ਚ ਪੁਲਿਸ ਪਾਰਟੀ ਨੇ ਰੇਡ ਕੀਤੀ ਤਾਂ ਉਹਦੇ ਘਰ ਦੇ ਵਿੱਚੋਂ ਸੱਤ ਸਾਨੂੰ ਗੱਟੂ ਨੇ ਜਿਹੜੇ ਚਾਈਨਾ ਡੋਰ ਦੇ ਬਰਾਮਦ ਹੋਏ ਨੇ। ਉਹਦੇ ਖਿਲਾਫ ਐਫਆਈਆਰ ਲੌਜ ਹੋਈ ਹੈ ਤੇ ਦੋਸ਼ੀ ਸ਼ਿਵਾ ਨੂੰ ਅਸੀਂ ਗ੍ਰਿਫਤਾਰ ਕਰ ਲਿਆ। ਅਸੀਂ 2 ਫਰਵਰੀ ਨੂੰ ਆਪਣੀਆਂ ਪੁਲਿਸ ਟੀਮਾਂ ਬਣਾ ਕੇ ਸ਼ਹਿਰ 'ਚ ਭੇਜਾਂਗੇ, ਪਿੰਡਾਂ 'ਚ ਵੀ ਭੇਜਾਂਗੇ ਤੇ ਨਾਕਾਬੰਦੀ ਵੀ ਕਰਾਂਗੇ। ਅਸੀਂ ਤੁਹਾਡੇ ਮਾਧਿਅਮ ਦੇ ਰਾਹੀਂ ਅਸੀਂ ਸਾਰੇ ਲੋਕਾਂ ਨੂੰ ਇਹ ਅਪੀਲ ਕਰਦੇ ਹਾਂ ਕਿ ਵੀ ਜਦੋਂ ਇਹ ਬਸੰਤ ਪੰਚਮੀ ਆਊਗੀ, ਉਹਦੇ 'ਚ ਚਾਈਨਾ ਡੋਰ ਦਾ ਇਸਤੇਮਾਲ ਬਿਲਕੁਲ ਨਾ ਕੀਤਾ ਜਾਵੇ ਤੇ ਜੇਕਰ ਕਿਸੇ ਨੂੰ ਕੋਈ ਚਾਈਨਾ ਡੋਰ ਸੰਬੰਧੀ ਕੋਈ ਇਨਫੋਰਮੇਸ਼ਨ ਮਿਲਦੀ ਆ ਤਾਂ ਸਾਨੂੰ ਉਹਨੂੰ ਦੱਸਿਆ ਜਾਵੇ, ਅਸੀਂ ਉਹਨਾਂ ਦੀ ਇਨਫੋਰਮੇਸ਼ਨ ਨੂੰ ਗੁਪਤ ਰੱਖਾਂਗੇ।